ਸਾਰੇ ਬਾਗੀ ਆਪਾਂ।
ਬਾਗੀ ਦਾ ਬਹੁਤ ਵੱਡਾ ਨਾਮ ਹੈ ਜੀ।
ਹਾਂ, ਵੱਡਾ ਹੈ ਜੀ, ਫਿਰ ਆਪਣਾ ਬਾਪੂ ਬਾਗੀ ਹੈ, ਦਸ਼ਮੇਸ਼ ਪਿਤਾ ਦੇ ਆਪਾਂ ਵੀ ਬਾਗੀ ਹੈ। ਆਪਣਾ ਬਾਬਾ ਸਰਾਭਾ ਬਾਗੀ ਹੈ। ਅੱਛਾ, ਬੋਲਦਾ ਵੀ ਪੁੱਠਾ ਹੈ ਮੂਹਰੋਂ ਹੈ ਇਹ।
ਐਟੀਟਿਊਡ ਆ ਜੀ ਇਹਦੀ ਗੱਲਾਂ 'ਚ ਬਹੁਤ ਜ਼ਿਆਦਾ।
ਦੱਸ ਦੇ ਸੌਖ ਉਦਣ ਵਾਲੀ ਗੱਲ ਜਿਹੜੀ ਹੋਈ ਅੰਦਰ।
ਕਿੱਥੋਂ ਦਾ ਬੰਦਾ ਇਹ? ਜਗਰਾਉਂ ਦਾ।
ਉੱਥੇ ਦੇਖੋ ਜੀ, ਅਸੀਂ Bhamipure ਦਾ ਅਸੀਂ ਆਏ ਸੀਗੇ ਗੱਲ ਕਲੀਅਰ ਕਰਨ ਵਾਸਤੇ, ਸਾਨੂੰ ਨਹੀਂ ਪਤਾ ਸੀ ਵੀ ਇਹ ਲੱਗ ਲੱਗ ਰਿਹਾ ਵਾ।
Bhamipura ਦਾ।
ਪਹਿਲਾਂ ਕਹਿੰਦਾ ਸੀ ਮੈਂ ਕਿਹਾ ਠੀਕ ਆ, ਚੱਲ ਆਪਾਂ ਬੋਲ ਸ਼ੈਲਰ ਤਾਂ ਆਇਆ ਹੁੰਦਾ ਵੀ ਚਲੋ।
ਵੈਸੇ ਸ਼ੈਲਰ ਵੀ ਇੱਥੇ ਬਣਦੇ ਨੂੰ ਸੀ, ਬਣਦੀ ਨਹੀਂ ਉਹਦੀ ਵੀ।
ਹਾਂਜੀ, ਬਣ ਐਨਓਸੀ ਦਾ ਮਤਲਬ ਕਹਿੰਦਾ ਹੋਣੀ ਨਹੀਂ ਤੇ ਫਿਰ ਕਹਿੰਦਾ ਆ ਦੇ ਲਾਇਆ ਜਿਹੜਾ ਮੱਕੀ ਦਾ ਅਚਾਰ ਵੀ ਮੱਕੀ, ਅਸੀਂ ਕਿਹਾ ਵੀ ਚਲੋ ਸਾਈਡ ਬਿਜ਼ਨਸ ਬੰਦੇ ਦਾ ਹੁੰਦਾ ਵੀ ਮੱਕੀ ਦਾ ਅਚਾਰ ਬਣਾਇਆ ਕਰੂਗਾ। ਜਦੋਂ ਇਹਨੇ ਲਾਇਆ ਵੀ ਆ ਗੋਹੇ ਦਾ, ਗੋਹੇ ਦੀ ਸ਼ੁਰੂ ਆ, ਫਿਰ ਸਾਨੂੰ ਸ਼ੱਕ ਜੀ ਫਿਰ ਵੀ ਗੋਹਾ ਇਹਨੇ ਕੀ ਕਰਨਾ ਮੱਕੀ ਦੇ ਅਚਾਰ ਦੇ ਵਿੱਚ ਜਾਂ ਸੈੱਲ ਦੇ ਵਿੱਚ, ਤਾਂ ਗੋਹੇ ਦਾ ਕੋਈ ਤੁਕ ਹੀ ਨਹੀਂ ਬਣਦੀ ਹਨਾ।
ਬਾਇਓਗੈਸ ਵਾਲਾ ਪਲਾਂਟ
ਤੇ ਫਿਰ ਅਸੀਂ ਇਹਨਾਂ ਗੱਲ ਕੀਤੀ ਜਦੋਂ ਅਸੀਂ ਕਲੀਅਰ ਕਰਨਾ ਵੀ ਸਾਰੇ ਪਿੰਡ ਨੂੰ ਕਹਿ ਰਹੇ ਸੀ, ਉਹ ਕਹਿੰਦਾ ਵੀ ਇਹ ਤਾਂ ਮੇਰਾ ਗੈਸ ਪਲਾਂਟ। ਹਾਂਜੀ, ਤੇ ਅਸੀਂ ਕਿਹਾ ਵੀ ਸਾਨੂੰ ਤਾਂ ਇਦਾਂ ਕਹਿ ਗਿਆ ਸ਼ੈੱਡ ਦਾ ਜਾਂ ਕੁਛ ਵੀ ਆ, ਤੇ ਗੈਸ ਪਲਾਂਟ ਤੁਹਾਨੂੰ ਵੀ ਪਤਾ ਜੀ ਹਾਰਮਫੁੱਲ ਆ ਹਨਾ।
ਬਹੁਤ।
ਇਹ ਤਾਂ ਕੋਈ ਨਾਲੇ ਕੋਈ ਦੱਸਣ ਦੀ ਲੋੜ ਨਹੀਂ, ਆਪਾਂ ਨੈਟ ਤੇ ਕੱਢ ਲਓ ਹੁਣੀ ਹਨਾ।
ਯਾਰ ਆਪਾਂ ਮੈਂ ਉੱਥੇ ਜਾ ਕੇ ਆਇਆ ਜੀਰੇ ਫੈਕਟਰੀ 'ਚ, ਜਿੱਥੇ ਧਰਨਾ ਸ਼ੁਰੂ ਹੋਇਆ।
ਹਾਂਜੀ, ਹਾਂ ਹਾਂ,
ਮੁੰਡੇ ਆਪਣੇ ਦੋਸਤ ਆ ਬਹੁਤ, ਚੰਡੀਗੜ੍ਹ ਪੜ੍ਹਦੇ ਹੁੰਦੇ ਸੀ।
ਹਾਂਜੀ ਹਾਂਜੀ
ਜਦੋਂ ਸ਼ੁਰੂਆਤ ਦੇ ਵਿੱਚ ਉਦੋਂ ਕੋਈ ਵੀ ਨਹੀਂ ਸਜੇ ਗਿਆ, ਉਹ ਵਿਚਾਰੇ ਉਹ ਫਿਰ ਸੁਖਪਾਲ ਖਹਿਰਾ ਨੂੰ ਲੈ ਕੇ ਗਿਆ ਉੱਥੇ। ਉਹ ਜਦ ਲੋਕਾਂ ਦੀ ਆਵਾਜ਼ ਹੀ ਬਣਨੀ ਹੁੰਦੀ ਹੈ, ਜਿਹੜਾ ਬੰਦਾ ਆਵਾਜ਼ ਚੱਕਦਾ ਉਹਦੀ ਆਵਾਜ਼।
ਹਾਂਜੀ ਹਾਂਜੀ
ਤੇ ਉਹ ਉੱਥੇ ਇੰਨੀ ਬੁਰੀ ਹਾਲਤ ਆ, ਦੇਖ ਉਹ ਹੈਗੀ ਜੀਰੇ ਫੈਕਟਰੀ ਤੇ ਨਿਧਾ ਵਾਲਾ ਪਿੰਡ ਮੋਗੇ ਦੇ ਕੋਲੇ ਆਪਣੇ ਹਲਕੇ ਚ ਆਉਂਦਾ ਹੀ ਪਹਿਲਾਂ, ਇੱਥੋਂ ਤੱਕ ਪਾਣੀ ਆ ਗਿਆ ਉਹਦਾ ਯਾਰ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ,
ਉਹ ਇੰਨੇ ਤੰਗ ਨੇ ਕੋਈ ਗੱਲ, ਇਹ ਤੇ ਬੋਰ ਹੀ ਪਤਾ ਨਹੀਂ ਇਹਨੇ ਕਿੰਨੇ ਕਰ ਦੇਣੇ ਵਿੱਚ।
ਕੋਈ ਕਿੰਨੇ ਕਰ ਦਿੰਦੇ
ਅਤੇ ਆਪਾਂ ਤਾਂ ਜਮਾਂ ਹੀ ਪਿੰਡ ਦੇ ਕੋਲੇ ਬੈਠੇ ਆ।
ਪਿੰਡ ਦੇ ਵਿੱਚ ਆ, ਦੇਖੋ ਨਾ ਨੇੜੇ ਆ, ਫਿਰ ਜਿਹੜੀ ਉਹ ਗੈਸ ਉੱਡਣੀ ਆ, ਉਹ ਸਾਹ ਵਾਸਤੇ ਹਨਾ, ਸਾਰੇ ਸਾਰਾ ਬਾਹਲਾ ਕੁਛ ਆ, ਮਤਲਬ ਕਿਸੇ ਪਾਸਿਓਂ ਇਹਦਾ ਫਾਇਦਾ ਹੈ ਹੀ ਨਹੀਂ।
ਬਾਹਲਾ ਕੁਛ ਆ, ਬਾਹਲਾ ਬਾਹਲਾ।
ਫਾਇਦਾ ਇਹਨੂੰ ਆਪ ਦਾ ਵਾ ਵੀ ਪੈਸੇ ਬਣਨੇ ਆ, ਹਾਂ ਆਪ ਦਾ ਫਾਇਦਾ, ਹੋਰ ਕੋਈ ਫਾਇਦਾ ਨਹੀਂ।
ਇਹਦਾ ਆਪਦਾ ਫਾਇਦਾ, ਇਹਦਾ ਇਕੱਲੇ ਆਪ ਨੂੰ ਫਾਇਦਾ ਬਸ, ਲੋਕਾਂ ਦਾ ਤਾਂ ਨੁਕਸਾਨ ਹੀ ਨੁਕਸਾਨ।
ਫਿਰ ਇੱਥੇ ਮੁੰਡੇ ਨੇ ਗੱਲ ਕੀਤੀ, ਕਹਿੰਦੇ ਵੀ ਸਾਡੀ ਵੀ ਸੁਣ ਜੇ ਗੱਲ ਆਈ ਵੀ ਸਾਨੂੰ ਇੱਥੇ ਕੰਮ ਮਿਲੂਗਾ ਜਾਂ ਕੁਛ ਵੀ। ਕਹਿੰਦਾ ਮੈਂ ਤਾਂ ਗੱਲ ਹੀ ਨਹੀਂ ਕਹੀ, ਮੈਂ ਤਾਂ ਕਹਿੰਦਾ ਖਾੜੇ ਨੂੰ ਕੰਮ ਹੀ ਨਹੀਂ ਦੇਣਾ।
ਸਾਡੀ ਜ਼ਮੀਨ ਸਾਡੀ ਧਰਤੀ।
ਮੈਂ ਉਹੀ ਗੱਲ ਕਰਦਾ ਵਾਂ ਵੀ ਕਹਿੰਦਾ ਸਾਨੂੰ ਤਾਂ ਤੁਹਾਨੂੰ ਤਾਂ ਅਸੀਂ ਕੰਮ, ਮੈਂ ਤਾਂ ਕਿਹਾ ਹੀ ਨਹੀਂ ਮੈਂ ਕੰਮ ਦੇਣਾ ਵਾ।
ਕੌਣ ਆ Bhamipura ਦਾ, ਕੀ ਨਾਂ ਇਹਦਾ?
ਕਰਮਜੀਤ ਸਿੰਘ।
ਕਰਮਜੀਤ ਆ ਮੈਨੂੰ ਕਰਮਜੀਤ
ਕਰਮਜੀਤ ਸਿੰਘ। ਪੈਟਰੋਲ ਪੰਪ ਲੱਗਿਆ ਤੇ ਪਹਿਲਾਂ ਹੀ ਬਾੜਨ ਸਰਪੰਚ।
ਅੱਛਾ, ਬੰਦਾ ਸਰਦਾਰ ਹੀ ਆ।
ਨਹੀਂ ਜੀ, ਨਹੀਂ ਹੈ ਪੰਜਾਬ ਪੂਰਾ, ਕੋਈ ਕੀ ਕਹਿੰਦਾ, ਕੋਈ ਸ਼ੋਰ ਨਹੀਂ ਹੈਗਾ।
ਤੇ ਫਿਰ ਅਸੀਂ ਧਰਨਾ ਜੀ ਕਰਤਾ।
ਤੇ ਮੈਨੂੰ ਤਾਂ ਇਹ ਪਤਾ ਲੱਗਿਆ ਹੁਣ ਪ੍ਰਸ਼ਾਸਨ ਵਾਲੇ ਤੁਹਾਨੂੰ ਆ ਕੇ ਦਬਕੇ ਮਾਰਦੇ ਆ।
ਹੁਣ ਦੇਖੋ ਪ੍ਰਸ਼ਾਸਨ ਦੀ ਗੱਲ ਸੁਣ ਲਓ, ਚਲੋ ਜਿਹੜੇ ਆਪਣੇ ਲਾਈਕ ਜਿਵੇਂ ਪੁਲਿਸ ਵਾਲੇ ਆ ਨਾ, ਉਹਨਾਂ ਦਾ ਖੈਰ ਐਸਡੀਐਮ ਸਾਹਿਬ ਕੋਲੇ ਕੱਲ੍ਹ ਇਹ ਮੰਗ ਪੱਤਰ ਦੇ ਕੇ ਆਏ ਆ ਵੀ ਸਾਡਾ ਹੱਲ ਕੀਤਾ ਜਾਵੇ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤੇ ਅੱਜ ਮੈਂ ਨਿਊਜ਼ ਦੇ ਵਿੱਚ ਉਹ ਪੜ੍ਹਿਆ, ਮੈਂ ਚਲੋ ਉਦੋਂ ਘਰੇ ਸੀਗਾ, ਐਸਡੀਐਮ ਨੇ ਬਕਾਇਦਾ ਇਹ ਬੋਲਿਆ ਵਾ, ਕਹਿੰਦੇ ਇਹ ਵਾਤਾਵਰਨ ਵਾਸਤੇ, ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਵਾਸਤੇ, ਹਰਿਆ ਭਰਿਆ ਰੱਖਣ ਵਾਸਤੇ ਇਹ ਪਲਾਟ ਬਹੁਤ ਲਾਹੇਵੰਦ ਆ, ਇਹਦਾ ਕੋਈ ਨੁਕਸਾਨ ਨਹੀਂ। ਕਹਿੰਦਾ ਕਿਸਾਨਾਂ ਨੂੰ ਹਜੇ ਸਮਝ ਨਹੀਂ ਹੈਗੀ, ਇਹਨਾਂ ਨੂੰ ਕੋਲੇ ਇੱਥੇ ਬਿਠਾ ਕੇ ਸਮਝਾਓ। ਮੈਂ ਇਹ ਪੁੱਛਣਾ ਚਾਹੁੰਦਾ ਵੀ ਉਹ ਐਸਡੀਐਮ ਸਾਹਿਬ ਸਾਬਤ ਕਰ ਦੇਣਾ ਇਹ ਚੀਜ਼ ਵੀ ਇਹ ਜਿਹੜਾ ਪਲਾਟ ਆ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਂਦਾ, ਵੀ ਇਹ ਕੋਈ ਨਰਸਰੀ ਲੱਗੀ ਆ ਵੀ ਜਿਹੜਾ ਬੂਟੇ ਲਾਉਣੇ ਇਹਨਾਂ ਦੇ ਆ?
ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਪਤਾ ਨਹੀਂ ਹੁਣ ਕਿਸਾਨਾਂ ਦੇ ਪੁੱਤ ਪੜ੍ਹ ਲੈ ਗਏ ਆ, ਉਹਦੇ ਹਰੇਕ ਚੀਜ਼ ਪੜ੍ਹ ਲੈਂਦੇ ਆ ਉਹ ਨੈਟ ਤੇ ਹੀ ਹਾਂ।
ਕਮਾਲ ਦੀਆਂ ਗੱਲਾਂ ਹੀ ਆ। ਹਾਂ, ਕੋਈ ਤੋਕ ਹੀ ਨਹੀਂ ਬਣਦੀ, ਹਾਂ ਕੋਈ ਤੋਕ ਹੀ ਨਹੀਂ ਬਣਦੀ ਜੀ ਵੀ ਹਰਿਆ ਭਰਿਆ ਕਿਵੇਂ ਹੋ ਜੂ ਇਹਦੇ ਨਾਲ ਦੱਸ
ਨਾਲੇ ਉਹ ਪੜ੍ਹਿਆ ਲਿਖਿਆ ਅਫਸਰ ਆ ਯਾਰ, ਘੱਟੋ ਘੱਟ ਤੂੰ ਤਾਂ ਇਹ ਗੱਲ ਨਾ ਕਹਿ।
ਕੋਈ ਬਿਆਨ ਦੇਖੋ ਪਹਿਲਾਂ ਕਿੱਡਾ ਹਨਾ।
ਪੈਸੇ ਆ ਨਾ ਜਿਹੜੇ, ਪੈਸੇ ਆ, ਪੈਸੇ ਆ ਨਾ ਜਿਹੜੇ, ਬਿਲਕੁਲ ਬਿਲਕੁਲ ਸਹੀ।
ਹਵਾ ਵਾਲੀ, ਆਵਾਜ਼ ਵਾਲੀ।
ਪੈਸੇ ਤਾਂ ਬਾਪੂ ਬਥੇਰੇ ਕਮਾ ਕੇ ਤੁਰ ਗਏ ਇੱਥੋਂ।
ਤੁਰ ਕੇ ਉਹ ਨਾਲ ਤਾਂ ਲੈ ਕੇ ਨਹੀਂ ਜਾਣੇ, ਪਰ ਇਹ ਮੂੰਹ ਦਾ ਸਵਾਦ ਹੀ ਆ ਜੀ।
ਦੇਖੋ ਸਰ, ਇਦਾਂ ਵੀ ਪ੍ਰਸ਼ਾਸਨ ਦਾ ਬਿਲਕੁਲ ਖਿਲਾਫ ਹੀ ਆ ਸਾਡੇ, ਪੂਰੇ ਹੀ ਖਿਲਾਫ ਆ। ਇਹ ਤਾਂ ਹੁਣ ਤੁਹਾਨੂੰ ਪਤਾ ਲੱਗ ਗਿਆ, ਪਹਿਲਾਂ ਪੁਲਿਸ ਆਈ, ਉਹਨਾਂ ਨੇ ਧਰਨਾ ਚੁਕਾਉਣਾ ਚਾਹਿਆ, ਉਦੋਂ ਚਲੋ ਸਾਰੇ ਇਕੱਠੇ ਹੋ ਗਏ ਹਨਾ।
ਪਰਸੋਂ ਰਾਤ ਨੂੰ ਤਾਂ ਮਤਲਬ ਸਾਨੂੰ ਧਮਕੀਆਂ ਦਿੰਦੇ ਸੀਗੇ, ਕਹਿੰਦੇ ਪੀਸੀਸੀਆਂ ਨਹੀਂ ਕਰਾਉਣੀਆਂ, ਬਾਹਰ ਨਹੀਂ ਜਾਣਾ, ਜਵਾਕ ਨਹੀਂ ਪੜਾਉਣੇਗੇ, ਮਤਲਬ ਪੂਰੀਆਂ
ਬਾਹਰ ਨਹੀਂ ਜਾਣਾ, ਤੁਹਾਡੇ ਪਾਸਪੋਰਟ ਨਹੀਂ ਬਣਨੇ।
ਮਤਲਬ ਅਸੀਂ ਲੜਾਈ ਨਾ ਲੜੀਏ ਲੋਕਾਂ ਦੀ, ਹੈ
ਧਮਕੀਆਂ ਦਿੰਦੇ ਸੀ। ਹਾਂਜੀ।
ਹਾਂ ਹਾਂ, ਮਜਬੂਰੀਆਂ ਦੇ ਫਾਇਦੇ ਉਠਾਉਂਦੇ ਆ ਸਾਰਿਆਂ ਦੇ ਇਹ, ਠੀਕ ਹੈ, ਪਰ ਨਹੀਂ ਇਕੱਠੇ ਹੋ ਗਏ, ਚਲੋ ਮੁੜ ਗਏ।
ਆਪਦੇ ਹੱਕ ਲਈ ਲੜੀਏ ਨਾ ਬਸ।
ਜਿਹੜਾ ਇਹ ਬੰਦਾ ਫੈਕਟਰੀ ਲਾ ਰਿਹਾ, ਸਾਡਾ ਸਾਰਾ ਪਿੰਡ ਇਹ ਤੋਂ ਡੀਜ਼ਲ ਭਰਾਉਂਦਾ ਵਾ, ਮਤਲਬ 1.5 ਕਰੋੜ ਦਾ ਡੀਜ਼ਲ ਅਸੀਂ ਲੈਂਦੇ ਆ ਇਹ ਤੋਂ।
ਇੱਕ ਸਾਲ ਦਾ।
ਤੇ ਜਦੋਂ ਅਸੀਂ ਇੱਥੇ ਬੈਠੇ ਆ, ਇੱਕ ਨਿਮਰਤਾ ਤਰੀਕੇ ਨਾਲ ਉਹਨੇ ਐਵੇਂ ਨਹੀਂ ਕਿਹਾ ਯਾਰ ਬੈਠੋ ਨਾ ਅੰਦਰ, ਕੋਈ ਗੱਲਬਾਤ ਕਰਦੇ ਆ। ਗੱਡੀ ਆਉਂਦਾ ਸੀ, ਐ ਅੰਦਰ ਵਾੜ ਦਿੰਦਾ ਸੀ, ਬਾਹਰ ਕੱਢਦਾ ਸੀ। ਜਦੋਂ ਪੂਰਾ ਧਰਨਾ ਹਾਈ ਫਾਈ ਹੋ ਗਿਆ ਤਾਂ ਅੱਜ ਤੀਸਰਾ ਦਿਨ ਆ, ਕੱਲ ਸ਼ੈੱਡ should ਪਾਤਾ, ਸਾਰਾ ਕੁਝ ਪੱਕੇ ਤੌਰ ਤੇ ਲੱਗਣ ਲੱਗਿਆ। ਕੱਲ ਆ ਕੇ ਕਹਿੰਦਾ ਸੀ ਯਾਰ ਮੇਰੇ ਨਾਲ ਗੱਲ ਤਾਂ ਕਰ ਲਓ, ਸੀਗਾ ਉਹ ਟਾਈਮ ਹੁਣ ਗਿਆ।
ਮਤਲਬ ਇੱਥੇ ਸ਼ੈਲਰ ਦੀ ਐਨਓਸੀ ਵੀ ਨਹੀਂ ਮਿਲ ਸਕਦੀ ਇਹਨਾਂ ਨੂੰ, ਜਿੱਥੇ ਆਪਾਂ ਜਿੰਨੀ ਆਪਾਂ ਸ਼ਹਿਰ ਦੇ ਪਿੰਡ ਦੇ ਵਿੱਚ ਬੈਠੇ ਹਾਂ।
ਹਾਂਜੀ। ਹਾਂਜੀ।
ਹਾਂਜੀ ਹਾਂਜੀ, ਉਹਦੇ 100 200 ਮੀਟਰ ਦਾ ਫਰਕ ਨਹੀਂ ਹੈ।
ਤੇ ਇਸ ਬਾਇਓਗੈਸ ਦੇ ਪਲਾਟ ਦੇ ਤਾਂ ਵਾਸਤੇ ਤਾਂ ਆਪਾਂ ਤਾਂ ਮਰਨ ਵਾਲੇ ਪਾਸੇ ਤੁਰਾਂਗੇ, ਫਿਰ ਮੌਤ ਹੀ ਹੈ ਇੱਥੇ
ਬਾਹਰ ਨਾਲੇ ਪਾਸੇ।
ਹਾਂਜੀ।
ਹਾਂਜੀ ਹਾਂਜੀ।
ਸਾਡੇ ਬੱਚਿਆਂ ਨੂੰ। ਤੇ ਜੇ ਅਸੀਂ ਆਪਦੇ ਜਵਾਕਾਂ ਲਈ ਨਹੀਂ ਲੜਾਂਗੇ, ਫਿਰ ਅਸੀਂ ਲੜਾਂਗੇ ਕਿਹਦੇ ਲਈ? ਹਰੇਕ ਬੰਦੇ ਨੇ ਪੈਸਾ ਹੀ ਸਾਰਾ ਕੁਝ ਬਣਾ ਲਿਆ ਯਾਰ, ਪੈਸਾ ਹੀ ਹਰੇਕ ਚੀਜ਼ ਸਮਝ ਲਈ ਅਸੀਂ ਵੀ ਹਾਂ ਪੈਸੇ ਕਮਾਓ ਬਸ।